ਅਸੀਂ ਇਸ ਮੰਗ ਨੂੰ ਲੈ ਕੇ ਆਏ ਸੀ, ਜਾਂ ਤਾਂ ਸਾਨੂੰ ਕਾਲਜ ਦੇ ਦਿਓ ਜਾਂ ਸਾਨੂੰ ਕਫਨ ਦੇ ਦਿਓ।
ਕੋਈ ਇਨਕਲਾਬ ਨਹੀਂ ਆਇਆ ਹੈਗਾ, ਸ਼ਰੇਆਮ ਤਾਨਾਸ਼ਾਹੀ ਚੱਲ ਰਹੀ ਹੈ, ਡੰਡਾ ਚੱਲ ਰਿਹਾ ਹੈ, ਡੰਡੇ ਦਾ ਰਾਜ ਹੈ ਇਹ। ਆ 1158 ਭਰਤੀ ਨਿਕਲੀ ਸੀ, ਯਾਨੀ 2 ਸਾਲਾਂ ਵਾਂਗੂ ਹੋ ਗਏ, ਆ ਅੱਧ ਵਿਚਾਲੇ ਲਟਕੀ ਪਈ ਹੈ, ਬਿਲਕੁਲ ਇਨਕਲਾਬ ਹੋ ਗਿਆ।
ਮੇਰਾ ਨਾਮ ਦਿਲਜੀਤ ਕੌਰ ਹੈ ਤੇ ਸਾਡੀ ਜਥੇਬੰਦੀ ਦਾ ਨਾਮ ਹੈ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ।
ਤੁਸੀਂ ਅੱਜ ਇੱਥੇ ਕਿਸ ਗੱਲ ਨੂੰ ਇਕੱਠੇ ਹੋਏ ਹੋ?
ਅਸੀਂ ਅੱਜ ਤੋਂ 2 ਦਿਨ ਪਹਿਲਾਂ 3 ਦਸੰਬਰ ਨੂੰ ਭਗਵੰਤ ਮਾਨ ਦੇ ਬਾਰ ਮੂਹਰੇ ਆਏ ਸੀ ਮਰਨ ਵਰਤ ਦਾ ਐਲਾਨ ਕਰਕੇ। ਸਾਡੇ ਪੂਰੇ ਜਥੇ ਦੇ ਵਿੱਚੋਂ 100 ਦੇ ਕਰੀਬ ਅਸੀਂ ਮੈਂਬਰ ਸੀ, ਜਿਹਦੇ ਚੋਂ ਤਿੰਨ ਜਿਹੜੇ ਸਾਡੇ ਸਾਥੀ ਸੀ, ਉਹਨਾਂ ਨੇ ਮਰਨ ਵਰਤ ਰੱਖਿਆ ਸੀ। ਸਾਡੀ ਡਿਮਾਂਡ ਇਹ ਸੀ ਕਿ 1158 ਜਿਹੜੀ ਸਾਡੀ ਭਰਤੀ 3 ਸਾਲ ਤੋਂ ਕੋਰਟ ਦੇ ਵਿੱਚ ਲਟਕ ਰਹੀ ਸੀ ਤੇ 70 ਦਿਨ ਪਹਿਲਾਂ ਉਹਨੂੰ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹਰੀ ਝੰਡੀ ਦੇ ਦਿੱਤੀ ਹੈ, ਪਰ ਸਾਡੇ 607 ਕੈਂਡੀਡੇਟ ਜੁਆਇਨ ਕਰਵਾ ਲਏ ਗਏ ਨੇ। 411 ਅਸੀਂ ਭਾਸ਼ਾਵਾਂ, ਲਾਇਬ੍ਰੇਰੀਅਨ ਤੇ ਐਜੂਕੇਸ਼ਨ ਵਾਲੇ ਜਿਹੜੇ ਸਾਥੀ ਆ, ਉਹ ਹਜੇ ਵੀ ਕਾਲਜਾਂ ਤੋਂ ਬਾਹਰ ਨੇ। ਅਸੀਂ ਇਸ ਮੰਗ ਨੂੰ ਲੈ ਕੇ ਆਏ ਸੀ, ਜਾਂ ਤਾਂ ਸਾਨੂੰ ਕਾਲਜ ਦੇ ਦਿਓ ਜਾਂ ਸਾਨੂੰ ਕਫਨ ਦੇ ਦਿਓ।
ਸਰਕਾਰ ਕੀ ਕਹਿ ਰਹੀ ਆ?
ਸਰਕਾਰ ਦਾ ਰਵੱਈਆ ਜਿਹੜਾ ਉਹ ਬਹੁਤ ਹੀ ਸਾਨੂੰ ਨਿਰਾਸ਼ ਕਰਨ ਵਾਲਾ ਹੈ। ਅਸੀਂ ਬਿਲਕੁਲ ਹੀ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ, ਪਰ ਉਹਨਾਂ ਨੇ ਸਾਨੂੰ ਜ਼ਬਰਦਸਤੀ ਹਿਰਾਸਤ ਦੇ ਵਿੱਚ ਲਿਆ ਤੇ ਸਾਨੂੰ 40 ਜਿਹੜੇ ਸਾਥੀ ਰਾਤ ਨੂੰ ਰਹਿ ਗਏ ਸੀ, ਉਹਨਾਂ ਨੂੰ ਉਹ ਜੇਲ੍ਹਾਂ ਦੇ ਵਿੱਚ ਲੈ ਕੇ ਗਏ, ਜਿਨ੍ਹਾਂ ਚੋਂ 9 ਕੁੜੀਆਂ ਨੂੰ ਵੱਖਰੇ ਥਾਣੇ ਦੇ ਵਿੱਚ ਸਾਰੀ ਰਾਤ ਰੱਖਿਆ ਗਿਆ। ਪੁਲਿਸ ਦੀ ਨਜ਼ਰਬੰਦੀ ਦੇ ਵਿੱਚ ਉਹਨਾਂ ਦੇ ਫੋਨ ਜਿਹੜੇ ਨੇ ਜ਼ਬਤ ਕਰ ਲਏ ਗਏ, ਘਰ ਬਿਲਕੁਲ ਵੀ ਗੱਲ ਨਹੀਂ ਕਰਵਾਈ ਗਈ ਹੈਗੀ ਉਹਨਾਂ ਦੀ। ਅਗਲੇ ਦਿਨ ਉਹਨਾਂ ਨੂੰ ਐਸਡੀਐਮ ਦੇ ਪੇਸ਼ ਕਰਕੇ ਉਹਨਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਦੀਆਂ ਜ਼ਮਾਨਤਾਂ ਕਰਵਾਈਆਂ ਗਈਆਂ। ਸਾਡੇ ਜਿਹੜੇ 31 ਸਾਥੀ ਨੇ, ਜਿਨ੍ਹਾਂ ਦੇ ਵਿੱਚ ਤਿੰਨ ਸਾਥੀ ਜਿਹੜੇ ਨੇ ਉਹ ਮਰਨ ਵਰਤ ਤੇ ਵੀ ਬੈਠੇ ਨੇ, ਉਹਨਾਂ ਨੂੰ ਝੂਠੇ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਤਿੰਨ ਸਾਥੀ ਜਿਹੜੇ ਨੇ ਉਹਨਾਂ ਦਾ ਮਰਨ ਵਰਤ ਜੇਲ੍ਹ ਦੇ ਵਿੱਚ ਹਜੇ ਵੀ ਜਾਰੀ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਸਾਥੀ ਜਿਹੜੇ ਨੇ ਉਹ ਅਸਥਮਾ ਦੇ ਸੀਰੀਅਸ ਪੇਸ਼ੈਂਟ ਨੇ, ਉਹਨਾਂ ਦੀ ਫੂਡ ਪਾਈਪ ਡੈਮੇਜ ਹੈ। ਬਾਕੀ ਜਿਹੜੇ ਦੋ ਸਾਥੀ ਨੇ ਉਹ ਸ਼ੂਗਰ ਦੇ ਸੀਰੀਅਸ ਜਿਹੜੇ ਨੇ ਉਹ ਮਰੀਜ਼ ਨੇ। ਉਹਦੇ ਵਿੱਚ ਜੇਲ੍ਹ ਦੇ ਵਿੱਚ ਨਾ ਤਾਂ ਕੋਈ ਕਿਸੇ ਕਿਸਮ ਦੇ ਉਹਨਾਂ ਲਈ ਖਾਸ ਖਾਣੇ ਦਾ ਪ੍ਰਬੰਧ ਹੈਗਾ। ਇਸੇ ਤਰ੍ਹਾਂ ਉਹਨਾਂ ਤੇ ਮਤਲਬ ਆਪਾਂ ਕਹਿ ਲਈਏ ਕਿ ਅਸਿੱਧੇ ਤਰੀਕੇ ਨਾਲ ਤਸ਼ੱਦਦ ਜਿਹੜਾ ਉਹ ਪੰਜਾਬ ਸਰਕਾਰ ਕਰ ਰਹੀ ਹੈ।
ਤੁਹਾਨੂੰ ਮਿਲਣ ਦਿੱਤਾ ਗਿਆ ਉਹਨਾਂ ਨਾਲ?
ਸਾਨੂੰ ਅੱਜ ਸਿਰਫ ਇੱਕ ਛੋਟੀ ਜਿਹੀ ਮੁਲਾਕਾਤ ਜਿਹੜੀ ਹੈ ਸਾਡੀ ਉਹਨਾਂ ਨਾਲ ਹੋਈ ਹੈ, ਉਸ ਦਿਨ ਦਾ ਸਾਨੂੰ ਨਹੀਂ ਮਿਲਣ ਦਿੱਤਾ ਗਿਆ ਸੀ। ਅੱਜ ਅਸੀਂ ਥੋੜ੍ਹੀ ਬਹੁਤੀ ਗੱਲ ਉਹ ਵੈਸੇ ਤਾਂ ਚੜ੍ਹਦੀ ਕਲਾ 'ਚ ਨੇ ਤੇ ਉਹ ਸਾਨੂੰ ਇਹੀ ਸੰਦੇਸ਼ ਦੇ ਰਹੇ ਨੇ ਕਿ ਆਪਣਾ ਏਕੇ ਨੂੰ ਮਜ਼ਬੂਤ ਰੱਖੋ, ਪੰਜਾਬ ਦੀਆਂ ਜਨਤਕ ਜਮਹੂਰੀ ਜਥੇਬੰਦੀਆਂ ਨਾਲ ਆਪਣਾ ਜਿਹੜਾ ਏਕਾ ਹੈ ਉਹ ਬਣਾਏ ਰੱਖੋ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਟੇ ਰਹਿਣਾ।
ਕਿਵੇਂ ਨੇ ਉਹ? ਅੱਜ ਵਾਲਾ ਇਕੱਠ ਕਾਹਦੇ ਵਾਸਤੇ ਰੱਖਿਆ ਸੀ?
ਅੱਜ ਅਸੀਂ ਇਸ ਇਕੱਠ ਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ, ਸਾਂਝਾ ਵਿਦਿਆਰਥੀ ਮੋਰਚਾ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬਣਿਆ ਹੋਇਆ, ਵੱਖੋ ਵੱਖਰੀਆਂ ਸਟੂਡੈਂਟ ਆਰਗੇਨਾਈਜੇਸ਼ਨਸ ਦਾ ਤੇ ਇਸ ਤੋਂ ਬਿਨਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਵੀ ਕੁਝ ਸਾਥੀ ਆਏ ਨੇ।
ਕੌਣ ਕੌਣ ਸ਼ਾਮਲ ਹੈ?
ਸਾਰੀਆਂ ਜਿਹੜੀਆਂ ਪੰਜਾਬ ਦੀਆਂ ਜਨਤਕ ਤੇ ਜਮਹੂਰੀ ਜਥੇਬੰਦੀਆਂ ਨੇ ਉਹ ਅੱਜ ਆਈਆਂ ਨੇ। ਉਹਨਾਂ ਦੇ ਨਾਲ ਇੱਕ ਮੀਟਿੰਗ ਰੱਖੀ ਗਈ ਹੈ ਸਾਡੇ ਕੇਡਰ ਦੀ। ਉਸ ਮੀਟਿੰਗ ਦੇ ਵਿੱਚ ਇਹੀ ਵਿਚਾਰ ਚਰਚਾ ਹੋਈ ਹੈ ਸਾਡੀਆਂ ਅਗਲੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਕਿ ਅਸੀਂ ਕਿੱਧਰ ਨੂੰ ਜਾਣਾ।
ਠੀਕ ਹੈ। ਤੇ
ਸਵਾਲ ਰਹਿ ਗਿਆ ਵੀ ਅਸੀਂ ਅੱਗੇ ਕੀ ਕਰੋਗੇ ਤੁਸੀਂ, ਤੁਹਾਡੀਆਂ ਮੇਨ ਡਿਮਾਂਡਸ ਕੀ ਨੇ?
ਹਾਂ, ਚਲੋ।
ਹੁਣ ਤੁਹਾਡੀਆਂ ਆਖਰ ਤੇ ਉੱਤੇ ਕੀ ਤੇ ਕਿਹੜੀ ਮੁੱਖ ਮੰਗ ਹੈ ਤੇ ਅੱਗੇ ਕੀ ਕਿਸ ਤਰ੍ਹਾਂ ਦਾ ਤੁਸੀਂ ਸੰਘਰਸ਼ ਜਿਹੜਾ ਉਹ ਉਲੀਕ ਸਕਦੇ ਹੋ?
ਸਾਡੀ ਜਿਹੜੀ ਮੁੱਖ ਮੰਗ ਹੈ ਉਹ ਇਹੀ ਹੈ ਕਿ ਜਿਹੜੇ ਸਾਡੇ 40 ਸਾਥੀ ਨੇ, 31 ਮੇਲ ਮੈਂਬਰ ਨੇ ਤੇ 9 ਫੀਮੇਲ ਮੈਂਬਰ, ਉਹਨਾਂ ਦੇ ਉੱਤੇ ਜਿਹੜੇ ਪਾਏ ਗਏ ਪਰਚੇ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਦੇ ਰਿਹਾ ਕੀਤਾ ਜਾਵੇ ਤੇ ਸਾਨੂੰ ਜਿਹੜੇ ਸਿੱਖਿਆ ਮੰਤਰੀ ਨੇ, ਸਿੱਖਿਆ ਸਕੱਤਰ ਨੇ ਤੇ ਪ੍ਰਿੰਸੀਪਲ ਸੈਕਟਰੀ ਹੈ, ਉਹਨਾਂ ਦੀ ਜਿਹੜੀ ਸਾਂਝੀ ਜਿਹੜੀ ਪੈਨਲ ਮੀਟਿੰਗ ਹੈ ਉਹ ਦਿੱਤੀ ਜਾਵੇ। ਉਹਦੇ ਲਈ ਅਸੀਂ ਅੱਜ ਕਿਸਾਨ ਜਥੇਬੰਦੀਆਂ ਨਾਲ ਜਿਹੜੀ ਹੈ ਰਣਨੀਤੀ ਬਣਾਉਣ ਲਈ ਮੀਟਿੰਗ ਕਰ ਚੁੱਕੇ ਹਾਂ। ਉਹ ਸਾਡਾ ਹਰ ਜਿਹੜਾ ਸੰਭਵ ਸਹਿਯੋਗ ਉਹ ਦੇ ਸਕਦੇ ਨੇ, ਉਹ ਦੇਣ ਲਈ ਤਿਆਰ ਨੇ। ਅਸੀਂ ਆਪਣੇ ਇਕੱਠ ਨੂੰ ਹੋਰ ਮਜ਼ਬੂਤ ਕਰਾਂਗੇ ਤੇ ਪੰਜਾਬ ਸਰਕਾਰ ਦੇ ਖਿਲਾਫ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਮੇਰਾ ਨਾਮ ਹੁਸ਼ਿਆਰ ਸਿੰਘ ਹੈ ਜੀ। ਸਾਡੀ ਜਥੇਬੰਦੀ ਦਾ ਨਾਮ ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਜੀ।
ਅੱਜ ਤੁਸੀਂ ਇੱਥੇ ਕਾਹਦੇ ਵਾਸਤੇ ਇਕੱਠੇ ਹੋਏ ਹੋ?
ਅੱਜ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਹਾਂ, ਜੋ 1158 ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਦੀ ਭਰਤੀ ਚੰਨੀ ਸਰਕਾਰ ਵੇਲੇ ਨਿਕਲੀ ਸੀ, ਉਹ ਭਰਤੀ ਜਿਹੜੀ ਅੱਧ ਵਿਚਾਲੇ ਲਟਕੀ ਹੋਈ ਸੀ, ਕਿਉਂਕਿ ਉਹਨਾਂ ਚੋਂ ਜਿਹੜਾ ਕੁਝ 583 ਦੇ ਕਰੀਬ ਜਿਹੜੇ ਬੰਦੇ ਜਿਹੜਾ ਜੁਆਇਨ ਕਰਵਾ ਲਏ ਗਏ ਸੀ, 411 ਜਿਹੜੇ ਰਹਿ ਗਏ ਸੀਗੇ, ਉਹ ਸਾਥੀ ਲਗਾਤਾਰ ਸੰਘਰਸ਼ ਕਰ ਰਹੇ ਹੈ। ਤੇ ਉਹਨਾਂ ਨੇ ਸੰਘਰਸ਼ ਦੇ ਮਤਲਬ ਕਿ ਲੜੀ ਦੇ ਵਜੋਂ ਜਿਹੜਾ 3 ਦਸੰਬਰ ਤੋਂ ਇੱਥੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਕੋਲ ਉਹਨਾਂ ਨੇ ਜਿਹੜਾ ਮਰਨ ਵਰਤ ਮਤਲਬ ਸ਼ੁਰੂ ਕੀਤਾ ਸੀਗਾ ਸਾਥੀਆਂ ਨੇ, ਤੇ ਉਹਨਾਂ ਨੂੰ 3 ਦਸੰਬਰ ਦੀ ਸ਼ਾਮ ਨੂੰ ਰਾਤ ਨੂੰ 7:45 ਵਜੇ ਜਿਹੜਾ ਉਹਨਾਂ ਨੂੰ ਚੱਕ ਕੇ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਤੇ ਡਿਟੇਨ ਕਰਕੇ ਵੱਖੋ ਵੱਖਰੇ ਥਾਣਿਆਂ ਦੇ ਵਿੱਚ, ਜਿਵੇਂ ਬਾਲੀਆਂ ਥਾਣਾ, ਧਰਮਗੜ੍ਹ ਥਾਣਾ, ਲਹਿਰਾ ਥਾਣਾ ਦੇ ਵਿੱਚ ਜਿਹੜਾ ਉਹਨਾਂ ਨੂੰ ਜਿਹੜਾ ਭੇਜ ਦਿੱਤਾ ਗਿਆ। ਤੇ ਥਾਣਿਆਂ ਦੇ ਵਿੱਚ ਜਿੱਥੇ ਉਹ ਗਏ, ਇੱਕ ਰਾਤ ਉੱਥੇ ਉਹਨਾਂ ਨੇ ਗੁਜ਼ਾਰੀ, ਅਗਲੇ ਦਿਨ ਉਹਨਾਂ ਨੂੰ ਜਿਹੜਾ ਅਰੈਸਟ ਪਾ ਕੇ ਜਿਹੜਾ 751, ਹੁਣ ਤੱਕ ਜਿਹੜੀ ਗੱਲ ਆਈ ਹੈ ਕਿ 751 ਲਾ ਕੇ ਉਹਨਾਂ ਤੇ ਜਿਹੜਾ ਉਹਨਾਂ ਨੂੰ ਜੇਲ੍ਹ ਸੰਗਰੂਰ ਦੇ ਵਿੱਚ ਭੇਜ ਦਿੱਤਾ ਗਿਆ। ਅਸੀਂ ਹੁਣ ਉਹਨਾਂ ਸਾਥੀਆਂ ਦੀ ਰਿਹਾਈ ਵਾਸਤੇ ਤੇ ਜੋ 1158 ਜੋ ਪ੍ਰੋਫੈਸਰਾਂ ਤੇ ਲਾਇਬ੍ਰੇਰੀਆਂ ਦਾ ਜੋ ਮਸਲਾ ਹੈਗਾ ਉਹਦੇ ਹੱਲ ਵਾਸਤੇ ਇੱਥੇ ਇਕੱਠੇ ਹੋਏ ਹਾਂ ਜੀ।
ਅਗਲਾ ਤੁਹਾਡਾ ਪ੍ਰੋਗਰਾਮ ਕੀ ਹੋ ਸਕਦਾ ਹੈ?
ਫਿਲਹਾਲ ਅਸੀਂ ਇੱਕ ਵਫਦ ਮਿਲਣ ਦਾ ਸੋਚਿਆ, ਸਾਂਝੇ ਤੌਰ ਤੇ ਜਨਤਕ ਜਮਹੂਰੀ ਜਥੇਬੰਦੀਆਂ ਸੰਗਰੂਰ ਜ਼ਿਲ੍ਹੇ ਨਾਲ ਜਿਹੜੀਆਂ ਸੰਬੰਧਿਤ ਹੈ ਉਹਨਾਂ ਵੱਲੋਂ ਅਸੀਂ ਰਾਏ ਮਸ਼ਵਰਾ ਕੀਤਾ। ਪਹਿਲਾਂ ਰਾਏ ਮਸ਼ਵਰਾ ਕਰਕੇ ਇਹ ਤੈਅ ਹੋਇਆ ਕਿ ਐਸਐਸਪੀ ਸਾਹਿਬ ਨੂੰ ਵਫਦ ਮਿਲਿਆ ਜਾਊਗਾ। ਵਫਦ ਦੇ ਵਿੱਚ ਇਹ ਪੁੱਛਿਆ ਜਾਊਗਾ ਕਿ ਸੰਘਰਸ਼ ਕਰਨਾ, ਪ੍ਰਦਰਸ਼ਨ ਕਰਨਾ, ਆਪਦੀ ਮੰਗਾਂ ਵਾਸਤੇ ਬੋਲਣਾ ਇਹ ਜਮਹੂਰੀ ਰਾਈਟ ਹੈਗਾ ਕਿ ਨਹੀਂ ਹੈਗਾ, ਇਹਦਾ ਜਵਾਬ ਮੰਗਿਆ ਜਾਊਗਾ। ਅਗਲੀ ਗੱਲ, ਜੇ ਹੈਗਾ ਫਿਰ ਉਹ ਬੰਦੇ ਗ੍ਰਿਫਤਾਰ ਕਿਉਂ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਇਹ ਫੌਰੀ ਮੰਗ ਕੀਤੀ ਜਾਊਗੀ।
ਜਿਸ ਪ੍ਰਕਾਰ ਸਰਕਾਰ ਦਾ ਰਵੱਈਆ ਸਾਹਮਣੇ ਆ ਰਿਹਾ ਹੈ, ਸੰਗਰੂਰ 'ਚ ਰੋਜ਼ ਹੀ ਇਸ ਤਰ੍ਹਾਂ ਦੇ ਪ੍ਰਦਰਸ਼ਨ ਹੁੰਦੇ ਆ, ਰੋਜ਼ ਹੀ ਵੱਡੀ ਬਹੁਤ ਸਾਰੀਆਂ ਜਨਤਕ ਜਮਹੂਰੀ ਜਥੇਬੰਦੀਆਂ ਲੜਾਈ ਲੜਦੀਆਂ ਨੇ ਵੱਖ-ਵੱਖ ਮੁੱਦਿਆਂ ਤੇ। ਜਿਸ ਪ੍ਰਕਾਰ ਪ੍ਰਸ਼ਾਸਨ ਨੇ ਨਵਾਂ ਕੰਮ ਫੜਿਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਇਹ ਸਿਰੇ ਦਾ ਤਾਨਾਸ਼ਾਹੀ ਵਾਲਾ ਰਵੱਈਆ, ਇਹ ਰਵੱਈਆ ਉਹ ਰਵੱਈਆ ਜਿਹੜਾ ਇਹ ਰੋਜ਼ ਭਗਵੰਤ ਮਾਨ ਸਟੇਜਾਂ ਤੋਂ, ਵੱਖ-ਵੱਖ ਸਟੇਜਾਂ ਤੋਂ ਮੋਦੀ ਸਰਕਾਰ ਨੂੰ ਜਾਣੀ ਲਗਾਤਾਰ ਕੋਸਦਾ, ਲਗਾਤਾਰ ਭੰਡਦਾ, ਯਾਨੀ ਉਹਨੂੰ ਕਹਿੰਦਾ ਵੀ ਤਾਨਾਸ਼ਾਹ ਸਰਕਾਰ ਹੈ, ਹਿਟਲਰ ਨਾਲ ਉਹਦੀ ਤੁਲਨਾ ਕੀਤੀ ਜਾਂਦੀ ਹੈ। ਪੰਜਾਬ 'ਚ ਹੋਰ ਹੈ ਹੀ ਕੀ ਹੈ? ਤੁਸੀਂ ਆਪ ਹੀ ਜੱਜ ਬਣ ਜਾਂਦੇ ਹੋ, ਆਪ ਹੀ ਵਕੀਲ ਬਣ ਜਾਂਦੇ ਹੋ, ਆਪ ਹੀ ਜਲਾਦ ਬਣ ਜਾਂਦੇ ਹੋ, ਸਜ਼ਾ ਦੇਣ ਵਾਲੇ ਬਣ ਜਾਂਦੇ ਹੋ।
ਤੁਹਾਡੀ ਪੁਲਿਸ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕਰਦੀ ਹੈ, ਥਾਣੇ ਲੈ ਕੇ ਜਾਂਦੀ ਹੈ, ਉਹਨਾਂ ਨੂੰ ਕਿਸੇ ਮੈਜਿਸਟ੍ਰੇਟ ਅੱਗੇ ਨਹੀਂ ਪੇਸ਼ ਕੀਤਾ ਜਾਂਦਾ, ਜਿਹੜਾ ਕਿ ਕਾਨੂੰਨ ਕਹਿੰਦਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤੇ ਜਾਣੇ ਚਾਹੀਦੇ ਹੈ। ਬਿਨਾਂ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤੇ ਤੁਸੀਂ ਜੇਲ੍ਹ ਭੇਜ ਦਿੰਦੇ ਹੋ ਪਰਚਾ ਪਾ ਕੇ। ਆਹ ਕੀ ਹੈ? ਇਹ ਤਾਨਾਸ਼ਾਹੀ ਚੱਲ ਰਹੀ ਹੈ ਸਿਰੇ ਦੀ। ਆ ਪਰਸੋਂ ਇਹਨਾਂ ਨੇ ਇੱਥੇ ਈਟੀਟੀ ਵਾਲੇ ਕੁੱਟੇ ਹੈ, ਬੁਰੀ ਤਰ੍ਹਾਂ ਨਾਲ ਕੁੱਟੇ ਹੈ, ਜ਼ਖਮੀ ਕੀਤੇ ਹੈ, ਕਿੰਨੇ ਦੀਆਂ ਲੱਤਾਂ ਤੋੜੀਆਂ ਇਹਨਾਂ ਨੇ, ਉਂਗਲਾਂ ਫ੍ਰੈਕਚਰ ਹੈ ਕਿੰਨੇ ਦੀਆਂ ਇੱਥੇ। ਜਾਣੀ ਇਸੇ ਤਰ੍ਹਾਂ ਆ ਕੱਲ੍ਹ ਲੇਲੇ ਵਾਲੇ ਦੇ ਵਿੱਚ ਜਿੱਥੇ ਮਤਲਬ ਗੈਸ ਲਾਈਨ ਪਾਈਪ ਦਾ ਮਸਲਾ ਸੀ, ਗੁਜਰਾਤ ਦੀ ਇੱਕ ਕੰਪਨੀ ਉੱਥੇ ਪਾਈਪ ਪਾ ਰਹੀ ਹੈ, ਉੱਥੇ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਵਾਜਬ ਮੁੱਲ ਨਹੀਂ ਦੇ ਰਹੀ। ਰਾਤ ਕਿਸਾਨ ਗਏ ਆ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ, ਉਹਨਾਂ ਦੀਆਂ 20 ਗੱਡੀਆਂ ਭੰਨੀਆਂ ਇਹਨਾਂ ਨੇ ਭਿੱਖੀ ਤੇ ਮਾਨਸਾ ਦੇ ਵਿੱਚ। ਯਾਨੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਹੈਗਾ। ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਵੱਖੋ ਵੱਖਰੇ ਤਰੀਕਿਆਂ ਨਾਲ ਸੰਘਰਸ਼ ਕਰ ਰਹੇ ਆਪਦੀਆਂ ਮੰਗਾਂ ਮਸਲਿਆਂ ਵਾਸਤੇ, ਲੋਕਾਂ ਨੂੰ ਕੁੱਟਿਆ ਜਾ ਰਿਹਾ।
ਪਰ ਭਗਵੰਤ ਮਾਨ ਨੇ ਚੋਣਾਂ ਤੋਂ ਪਹਿਲਾਂ ਹੁਣ ਵੀ ਜਿੱਥੇ ਵੀ ਬੋਲਦੇ ਆ, ਉਹ ਇਹੀ ਗੱਲ ਕਹਿੰਦੇ ਆ ਕਿ ਇਨਕਲਾਬ ਦੀ ਸਰਕਾਰ ਹੈ, ਨਾ ਕਿਸੇ ਨੂੰ ਅਸੀਂ ਧਰਨਾ ਲਾਉਣ ਦੀ ਗੁੰਜਾਇਸ਼ ਹੋਣ ਦੇਵਾਂਗੇ, ਨਾ ਹੀ ਅਸੀਂ ਐਸੇ ਮਾਹੌਲ ਪੈਦਾ ਕਰਾਂਗੇ, ਨੌਕਰੀਆਂ ਵੀ ਖੁੱਲ੍ਹੀਆਂ ਨੇ। ਕੱਲ੍ਹ ਵੀ ਉਹ ਕਿਸੇ ਨਿਯੁਕਤੀ ਪੱਤਰ ਵੰਡਦੇ ਇਹੀ ਗੱਲ ਕਹਿੰਦੇ ਆ।
ਬਿਲਕੁਲ ਸਹੀ ਹੈ ਉਹਨਾਂ ਦੀ ਗੱਲ। ਪੰਜਾਬ 'ਚ ਆਪ ਸਰਕਾਰ ਆਉਣ ਤੋਂ ਬਾਅਦ ਇਨਕਲਾਬ ਆ ਚੁੱਕਿਆ। ਪਹਿਲਾ ਇਨਕਲਾਬ ਤਾਂ ਇਹ ਹੈ ਕਿ ਉਹਨਾਂ ਨੇ ਸਕੂਲਾਂ ਦੇ ਉੱਤੇ ਕੁੱਚੀ ਫੇਰ ਕੇ ਉੱਤੇ ਸਮਾਰਟ ਸਕੂਲ ਦਾ ਬੋਰਡ ਲਾ ਕੇ ਇਨਕਲਾਬ ਕਰਤਾ। ਉੱਥੇ ਪਾਣੀ ਖੜਿਆ, ਹੁਣ ਜਦੋਂ ਮੀਂਹ ਪਏ ਆ ਨਾ, ਮੀਂਹ ਵਰੇ ਆ ਪਿਛਲੇ ਦਿਨਾਂ ਦੇ ਵਿੱਚ, ਜਾਣੀ ਗਲ ਗਲ ਪਾਣੀ ਸੀਗਾ ਉੱਥੇ, ਬੱਚੇ ਅੰਦਰ ਨਹੀਂ ਬੈਠ ਸਕਦੇ ਸੀਗੇ। ਇਨਕਲਾਬ ਆ ਗਿਆ। ਉਹਨਾਂ ਨੇ ਕੀ ਕਰਿਆ, ਸਰਕਾਰੀ ਹਸਪਤਾਲਾਂ ਨੂੰ ਜਿੰਦੇ ਮਾਰਤੇ। ਉਹਨਾਂ ਨੇ ਜਿਹੜਾ ਕਲੀਨਿਕ ਖੋਲ੍ਹੇ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕਾਂ ਦੇ ਵਿੱਚ ਡਾਕਟਰ ਬਿਠਾ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ 50 ਮਰੀਜ਼ ਜ਼ਰੂਰ ਦੇਖੋਗੇ। ਉਹ ਜਾਲੀ ਐਂਟਰੀਆਂ ਪਾ ਪਾ ਕੇ ਮਰੀਜ਼ਾਂ ਦੀਆਂ ਰੋਜ਼ ਜਿਹੜਾ 2500, 3000, 4000 ਰੁਪਏ ਲੈ ਕੇ ਜਾਂਦੇ ਆ ਬਣਾ ਕੇ। ਇਨਕਲਾਬ ਆ ਚੁੱਕਿਆ ਬਿਲਕੁਲ। ਇਸੇ ਤਰ੍ਹਾਂ ਕਾਲਜਾਂ ਦੇ ਵਿੱਚ ਜਿਹੜੇ ਪਹਿਲਾਂ ਤੋਂ ਯਾਨੀ ਠੇਕੇ ਤੇ ਗੈਸਟ ਤੇ ਅਧਿਆਪਕ ਪੜ੍ਹਾ ਰਹੇ ਸੀ, ਉਹਨਾਂ ਨੂੰ ਕਦੇ ਤਨਖਾਹ ਨਹੀਂ ਪਾਈ, ਕਦੇ ਉਹਨਾਂ ਦਾ ਜਿਹੜਾ ਜਾਣੀ ਰਿਨਿਊ ਨਹੀਂ ਕੀਤਾ ਹੈਗਾ। ਉਹਨਾਂ ਦਾ ਜਿਹੜਾ ਕੰਟਰੈਕਟ ਹੈ ਉਹ ਲਗਾਤਾਰ ਕੋਈ ਪਿਛਲੇ 1 ਸਾਲ ਤੋਂ ਧਰਨੇ ਮੁਜ਼ਾਹਰਿਆਂ ਤੇ ਹੈ। ਹੁਣ ਪੇਪਰਾਂ ਦੇ ਵਿੱਚ ਹੜਤਾਲ ਤੇ ਯੂਨੀਵਰਸਿਟੀ ਕਾਲਜਾਂ ਦੇ ਟੀਚਰ, ਯਾਨੀ ਇਨਕਲਾਬ ਆ ਚੁੱਕਿਆ। ਆ 1158 ਭਰਤੀ ਨਿਕਲੀ ਸੀ, ਯਾਨੀ 2 ਸਾਲਾਂ ਵਾਂਗੂ ਹੋ ਗਏ, ਆ ਅੱਧ ਵਿਚਾਲੇ ਲਟਕੀ ਪਈ ਹੈ, ਬਿਲਕੁਲ ਇਨਕਲਾਬ ਹੋ ਗਿਆ। ਕਿਸਾਨ ਹੈ, 2013 ਦੇ ਵਿੱਚ ਕਾਨੂੰਨ ਬਣਿਆ ਹੋਇਆ ਇਹਨਾਂ ਦਾ, ਜਿਹੜਾ ਜ਼ਮੀਨ ਅਧਿਗ੍ਰਹਿਣ ਕਾਨੂੰਨ ਇਹਨਾਂ ਨੇ ਬਣਾਇਆ ਸੀ, ਉਹ ਕਹਿੰਦਾ ਕਿ ਕਿਸਾਨ ਦੀ ਮਰਜ਼ੀ ਤੋਂ ਬਿਨਾਂ, ਉਹਦੇ ਨਾਲ ਜਾਣੀ ਉਹਦੇ ਨਾਲ ਤੈਅ ਹੋਏ ਤੋਂ ਬਿਨਾਂ, ਕੰਟਰੈਕਟ ਹੋਏ ਤੋਂ ਬਿਨਾਂ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਜਾ ਸਕਦਾ। ਇਹਨਾਂ ਨੇ ਦੁੰਨੇ ਵਾਲਾ ਪਿੰਡ, ਸ਼ੇਰਗੜ੍ਹ ਪਿੰਡ ਦੇ ਵਿੱਚ ਕਬਜ਼ਾ ਕੀਤਾ। ਕੱਲ੍ਹ ਇਹਨਾਂ ਨੇ ਮਤਲਬ ਲੇਲੇ ਵਾਲੇ ਪਿੰਡ ਦੇ ਵਿੱਚ ਆਪਦੀ ਪੁਲਿਸ ਚਾੜੀ ਹੈ। ਬਿਲਕੁਲ ਇਸ ਤਰੀਕੇ ਦਾ ਇਨਕਲਾਬ ਆਮ ਆਦਮੀ ਪਾਰਟੀ ਦਾ ਇਨਕਲਾਬ ਆਹ ਇਨਕਲਾਬ ਹੈ। ਅਸਲ 'ਚ ਜਿਹੜੇ ਇਹ ਇਨਕਲਾਬ ਦੀ ਗੱਲ ਕਰਦੇ ਆ, ਉਹ ਇਨਕਲਾਬ ਕਾਰਪੋਰੇਟ ਘਰਾਣਿਆਂ ਦਾ ਇਨਕਲਾਬ ਹੈ, ਉਹ ਇਨਕਲਾਬ ਵੱਡੀਆਂ ਕੰਪਨੀਆਂ ਦਾ ਇਨਕਲਾਬ ਹੈ, ਉਹ ਇਨਕਲਾਬ ਜ਼ਗੀਰਦਾਰਾਂ ਦਾ ਇਨਕਲਾਬ ਹੈ। ਇਹ ਸ਼ਰੇਆਮ ਪੰਜਾਬ ਦੇ ਵਿੱਚ ਇਹ ਜਾਣੀ ਇਕੱਲੇ ਬਠਿੰਡੇ ਜ਼ਿਲ੍ਹੇ ਦੇ ਵਿੱਚ 1,37,500 ਏਕੜ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਹੈ ਜਿਹੜਾ ਇਹਨਾਂ ਨੇ ਐਕਵਾਇਰ ਕਰਨੀ ਹੈ ਤੇ ਲੋਕਾਂ ਨੂੰ ਕੁੱਟ ਕੇ ਭਜਾਣਾ, ਇਹਨਾਂ ਨੇ ਜ਼ਮੀਨਾਂ ਚੋਂ ਬਾਹਰ ਕਰਨਾ ਤੇ ਕਿਸੇ ਨੂੰ ਮੁਆਵਜ਼ਾ ਨਹੀਂ ਦੇਣਾ ਹੈਗਾ। ਤੇ ਦੂਜੇ ਪਾਸੇ ਸਿੱਖਿਆ ਖੇਤਰ ਦੇ ਵਿੱਚ ਇਹਨਾਂ ਨੇ ਜਿਹੜਾ ਆ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਕੀਤੀ ਹੈ। ਆ ਇਸੇ ਤਰ੍ਹਾਂ ਜਿਹੜਾ ਇਹਨਾਂ ਨੇ ਪੰਜਾਬ ਦੇ ਵਿੱਚ ਆ ਆਟੋਨਮਸ ਯਾਨੀ ਕਰਨ ਦਾ ਜਿਹੜਾ ਕਾਲਜਾਂ ਨੂੰ ਫਰਮਾਨ ਇਹਨਾਂ ਨੇ ਜਾਰੀ ਕੀਤਾ, ਮੋਦੀ ਤੋਂ ਪਹਿਲਾਂ ਜਾਰੀ ਕੀਤਾ। ਆ ਮੰਡੀਆਂ ਨੂੰ ਪ੍ਰਾਈਵੇਟ ਕਰਨ ਦਾ ਫਰਮਾਨ ਮੋਦੀ ਤੋਂ ਪਹਿਲਾਂ ਜਾਰੀ ਹੋਇਆ।
ਇਹਦਾ ਮਤਲਬ ਇਹ ਹੈ ਕਿ ਮੋਦੀ ਤੋਂ ਵੀ ਚਾਰ ਚੰਦੇ ਉੱਤੋਂ ਦੀ ਹੈ। ਇਹ ਅਸਲ 'ਚ ਇਨਕਲਾਬ ਨਹੀਂ, ਇਹ ਤਾਂ ਜਿਹੜੇ ਕਹਿੰਦੇ ਸੀ ਕਿ ਇੱਥੇ ਜਿਹੜਾ ਹੁਣ ਜਾਣੀ ਪਹਿਲਾਂ ਮੇਰਾ ਪੈਨ ਚੱਲੂਗਾ, ਨੌਕਰੀਆਂ ਵਾਸਤੇ ਚੱਲੂਗਾ। ਹੁਣ ਨੌਕਰੀਆਂ ਲੈਣ ਵਾਸਤੇ ਬੇਰੁਜ਼ਗਾਰ ਕਦੇ ਟੈਟ ਪਾਸ, ਕਦੇ ETT TET pass, ਕਦੇ ਨੈਟ ਪਾਸ ਬੇਰੁਜ਼ਗਾਰ ਨੌਜਵਾਨ ਰੋਜ਼ ਡਾਂਗਾ ਖਾਂਦੇ ਆ, ਯਾਨੀ ਸੜਕਾਂ ਤੇ ਉਹ ਰੋਜ਼ ਡਾਂਗਾਂ ਦੀ ਅੱਗ ਸੇਕਦੇ ਆ, ਚੁੰਨੀਆਂ ਰੁਲਦੀਆਂ, ਇੱਥੇ ਪੱਗਾਂ ਰੁਲਦੀਆਂ ਨੌਜਵਾਨਾਂ ਦੀਆਂ। ਆਹ ਇਨਕਲਾਬ ਹੈ ਬਾਈ ਇਹਨਾਂ ਦਾ, ਕੋਈ ਇਨਕਲਾਬ ਨਹੀਂ ਆਇਆ ਹੈਗਾ। ਸ਼ਰੇਆਮ ਤਾਨਾਸ਼ਾਹੀ ਚੱਲ ਰਹੀ ਹੈ, ਡੰਡਾ ਚੱਲ ਰਿਹਾ, ਡੰਡੇ ਦਾ ਰਾਜ ਹੈ ਇਹ।